ਉਹ ਇਹ ਮੰਨਿਆ ਵੀ ਮੈਂ 6 ਲੱਖ ਰੁਪਏ ਦੀ ਠੱਗੀ ਮਾਰੀ ਹੈ ਵੀ ਬਾਕੀ ਪੈਸੇ ਮਾਨੂੰ ਦੇਤੇ 10 ਲੱਖ ਟੋਟਲ ਠੱਗੀ ਦਾ ਸੀਗਾ ਸੋ ਮੈਂ ਇਹੋ ਜੇ ਲੋਕਾਂ ਨੂੰ ਵੀ ਸ਼ਰਮ ਦਿਨਾ ਹੈ ਵੀ ਤੁਹਾਨੂੰ ਵੀ ਸ਼ਰਮ ਆਉਣੀ ਚਾਹੀਦੀ ਤੁਸੀਂ ਲਾਲਚ ਵਸ ਪੈ ਕੇ ਮਤਲਬ ਲੱਖਾਂ ਰੁਪਏ ਦੀ ਠੱਗੀ ਜਿਹੜੀ ਲੋਕਾਂ ਮਤਲਬ ਮਰਵਾ ਰਹੇ ਹੋ ਠੀਕ ਹੈ ਜਿਵੇਂ ਇਹ ਬੰਦਾ ਪੱਤਰਕਾਰ ਵੀ ਹੈ ਜੀ ਠੀਕ ਹੈ ਦੂਸਰੇ ਨੰਬਰ ਤੇ ਬਾਬਾ ਵੀ ਹੈ ਇਹ ਤੀਸਰੇ ਨੰਬਰ ਤੇ ਮਤਲਬ ਆਮ ਲੋਕ ਵੀ ਹੈ ਸੋ ਇਹਦੇ ਜਿਹੜੇ ਭੇਖ ਬਹੁਤ ਨੇ ਪਹਿਰਾਵੇ ਵੱਖਰੇ ਵੱਖਰੇ ਨੇ ਜਦੋਂ ਇਹ ਲੁੱਟਣ ਜਾਂਦਾ ਉਦੋਂ ਬਾਬੇ ਦਾ ਰੂਪ ਮਾਲਾ ਪਾ ਕੇ ਜਾਂਦਾ ਔਰ ਜਦੋਂ ਮਤਲਬ ਇਸ ਨੇ ਆਮ ਲੋਕਾਂ ਵਿੱਚ ਵਿਚਰਨਾ ਉਦੋਂ ਪੈਂਟ ਸ਼ਰਟ ਪਾ ਕੇ ਪੱਗ ਬਨ ਕੇ ਜਾਂਦਾ ਜਦੋਂ ਪੱਤਰਕਾਰ ਬਨਣਾ ਉਦੋਂ ਮਤਲਬ ਹੋਰ ਤਰੀਕੇ ਨਾਲ ਜਾਂਦਾ ਥੈਂਕ ਯੂ ਕੀ ਮਤਲਬ ਹੈ ਜੀ ਸਭਾ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਪੁੱਤ ਇੱਕ ਰਾਜਕਬਲ ਨਾਮ ਦਾ ਬੰਦਾ ਜੀ ਪੁੱਤਰ ਬਸਨ ਸਿੰਘ ਵਾਸੀ ਮੋੜ ਰੋਡ ਸ਼੍ਰੀ ਮੁਕਤਸਰ ਸਾਹਿਬ ਇਸ ਪਖੰਡ ਪਜਾਓ ਪੰਜਾਬ ਬਚਾਓ ਮਹਿਮ ਵਿੱਚ ਇੱਕ ਬੀਬੀ ਕਵਲਜੀਤ ਕੌਰ ਹੈ ਧਰਮਕੋਟ ਤੋਂ ਉਹ ਉਹਨੇ ਸਾਨੂੰ ਮਤਲਬ ਆਉਣ ਆਨਲਾਈਨ ਮਤਲਬ ਇੱਕ ਕੰਪਲੀਟ ਪਾਈ ਸੀ ਵੀ ਨਾਲ ਉਹਦੀਆਂ ਇਸ ਬੰਦੇ ਦੀਆਂ ਵੀਡੀਓਜ਼ ਵੀ ਪਾਈਆਂ ਔਰ ਜਿਵੇਂ ਜਿਵੇਂ ਪੇਮੈਂਟ ਇਹਨੂੰ ਪਾਈ ਹੈ ਸੋ ਉਹਨੇ ਕੰਪਲੀਟ ਤੇ ਲਿਖਿਆ ਸੀਗਾ ਵੀ ਸਾਡੇ ਤੋਂ ਮਤਲਬ 10 ਲੱਖ ਰੁਪਏ ਦੀ ਠੱਗੀ ਮਾਰੀ ਹੈ ਇਸ ਬੰਦੇ ਨੇ ਉਹ ਇਹ ਬੰਦਾ ਪੱਤਰਕਾਰ ਵੀ ਹੈ ਜੀ ਠੀਕ ਹੈ ਦੂਸਰੇ ਨੰਬਰ ਤੇ ਬਾਬਾ ਵੀ ਹੈ ਇਹ ਤੀਸਰੇ ਨੰਬਰ ਤੇ ਮਤਲਬ ਆਮ ਲੋਕ ਵੀ ਹੈ ਸੋ ਇਹਦੇ ਜਿਹੜੇ ਭੇਖ ਬਹੁਤ ਨੇ ਪਹਿਰਾਵੇ ਵੱਖਰੇ ਵੱਖਰੇ ਨੇ ਜਦੋਂ ਇਹ ਲੁੱਟਣ ਜਾਂਦਾ ਹੈ ਉਦੋਂ ਬਾਬੇ ਦਾ ਰੂਪ ਮਾਲਾ ਪਾ ਕੇ ਜਾਂਦਾ ਹੈ ਔਰ ਜਦੋਂ ਮਤਲਬ ਇਸ ਨੇ ਆਮ ਲੋਕਾਂ ਵਿੱਚ ਵਿਚਰਨਾ ਉਦੋਂ ਪੈਂਟ ਸ਼ਰਟ ਪਾ ਕੇ ਪੱਗ ਬੰਨ ਕੇ ਜਾਂਦਾ ਜਦੋਂ ਪੱਤਰਕਾਰ ਬੰਨਣਾ ਉਦੋਂ ਮਤਲਬ ਹੋਰ ਤਰੀਕੇ ਨਾਲ ਜਾਂਦਾ ਸੋ ਉਹ ਬੀਬੀ ਨੇ ਸਾਨੂੰ ਲਿਖਾਇਆ ਸੀ ਅਸੀਂ ਇਸ ਬੰਦੇ ਨੂੰ ਰਾਤ ਨੂੰ 11 ਵਜੇ ਕਾਲ ਕੀਤੀ ਹੈ ਦੋ ਦਿਨ ਪਹਿਲਾਂ ਕਿਉਂਕਿ ਰਾਤ ਨੂੰ 11 ਵਜੇ ਮੇਰੇ ਨਾਲ ਗੱਲਬਾਤ ਹੋਈ ਬੀਬੀ ਦੀ ਮੈਂ ਉਸੇ ਟਾਈਮ ਨੰਬਰ ਲੈ ਕੇ ਗੱਲਬਾਤ ਕੀਤੀ ਉਹ ਮੈਂ ਇਸ ਬੰਦੇ ਨੂੰ ਜਦੋਂ ਬੁਲਾਇਆ ਤੇ ਇਹਦੇ ਬਿਲਕੁਲ ਨਾਲ ਇੱਕ ਘਰ ਦੇ ਨਾਲ ਇੱਕ ਸਥਾਨ ਹੈ ਕੋਈ ਸੰਤ ਰਹਿੰਦੇ ਨੇ ਉਹ ਸੰਤ ਮੈਨੂੰ ਵੀ ਜਾਣਦੇ ਸੀ ਤੇ ਇਹਨੇ ਮਤਲਬ ਉਹਨਾਂ ਸੰਤਾਂ ਦਾ ਨਾਮ ਲਿਆ ਮੈਂ ਕਿਹਾ ਵੀ ਚਲੋ ਤੁਸੀਂ ਇੱਕ ਵਾਰੀ ਆਓ ਮੇਰੇ ਕੋਲੇ ਇਹ ਮੇਰੇ ਕੋਲੇ ਕੱਲ ਰਾਤ ਨੂੰ ਆਉਂਦਾ ਜੀ 30 ਤਰੀਕ ਨੂੰ ਕੱਲ 30 ਸੀ ਨਾ 30 ਤਰੀਕ ਨੂੰ ਮਤਲਬ ਇਹ ਮੇਰੇ ਕੋਲ ਸ਼ਾਮ ਨੂੰ 6:00 ਵਜੇ ਆਇਆ ਜੀ ਉੱਥੇ ਜਦੋਂ ਆਇਆ ਜੀ ਅਸੀਂ ਸਾਰੀ ਗੱਲਬਾਤ ਇਹ ਤੋਂ ਪੁੱਛੀ ਵੀ ਐਂ ਕਰਕੇ ਤੂੰ ਜਾਲੀ ਨੋਟ ਬਣਾਉਣਾ ਵੀ ਇਹ ਸਾਰਾ ਕੁਝ ਮੰਨਿਆ ਵੀ ਪਹਿਲਾਂ ਮੈਂ ਜਿਹੜੇ ਲੋਕ ਇਹ ਠੱਗੀ ਦੇ ਚਾਂਸੇ 'ਚ ਆਏ ਆ ਨਾ ਮੈਂ ਉਹਨਾਂ ਨੂੰ ਬੇਨਤੀ ਵੀ ਕਰਨੀ ਚਾਹੁੰਦਾ ਵੀ ਇਹ ਨੋਟ ਕਿਵੇਂ ਬਣਦੇ ਆ ਇਹ ਬੰਦਾ ਮੰਨਿਆ ਜੀ ਸਾਡੇ ਕੋਲ ਸਾਰੀਆਂ ਵੀਡੀਓਜ਼ ਆ ਵੀ ਮਤਲਬ ਬੀਟਾ ਟੀਨ ਲਾ ਕੇ ਕਾਗਜਾਂ ਤੇ ਠੀਕ ਹੈ ਮਤਲਬ ਉਹਦੇ ਵਿੱਚ ਇੱਕ ਇੱਕ 500 ਦਾ ਨੋਟ ਧਰ ਲੈਂਦੇ ਆ ਮਤਲਬ 10 5 ਨੋਟ ਹੋ ਗਏ ਕਾਗਜ ਦੇ ਕਾਗਜ ਹੋ ਗਏ ਤੇ 5 ਨੋਟ ਧਰ ਲੇ ਉਹਨੂੰ ਮਤਲਬ ਗੁਗਲੀ ਜੀ ਬਣਾ ਕੇ ਤੇ ਉੱਤੇ ਧਾਗਾ ਬਲੇਟ ਲੈਂਦੇ ਆ ਮੁੜ ਕੇ ਸੇਕਾ ਸੁੱਕਾ ਦਵਾਉਂਦੇ ਸ਼ੀਸ਼ੇ ਰੱਖੇ ਹੁੰਦੇ ਇਹਨਾਂ ਨੇ ਵੀ ਲੈਂਜਾ ਜੀ ਇਹੇ ਉਦੋਂ ਬਾਅਦ ਚ ਇਹ ਮਤਲਬ ਧੋ ਲੈਂਦੇ ਆ ਇੱਕ ਪਾਣੀ ਚ ਮਤਲਬ ਕੋਈ ਚਿੱਟਾ ਜਿਹਾ ਪਾਊਡਰ ਪਾਉਂਦਾ ਆ ਇਹ ਕੱਪੜੇ ਧੋਣ ਵਾਲਾ ਉਹਦੇ ਚੋ ਬੀਟਾਡੀਨ ਲੈ ਜਾਂਦੀ ਆ ਮਤਲਬ ਤੇ ਉਹ ਦਸੇ ਨੋਟ ਬਣ ਕੇ ਨਿਕਲ ਆਉਂਦੇ ਆ ਉਹ ਨਿਕਲਦੇ ਕਿਵੇਂ ਆ ਕਿਉਂਕਿ ਇਹਨਾਂ ਨੇ ਪਹਿਲਾਂ 10 ਨੋਟਾਂ ਦੇ ਰੀਜਨਲ ਨੋਟਾਂ ਤੇ ਬੀਟਾਡੀਨ ਲਾ ਕੇ ਤੇ ਉੱਤੇ ਧਾਗਾ ਬੁਲੇੜ ਕੇ ਜੇਬ ਚ ਪਾਇਆ ਹੁੰਦਾ ਸੋ ਇਸ ਤਰੀਕੇ ਨਾਲ ਠੱਗੀ ਇਹਨੇ ਮਾਰੀ ਸਾਡੇ ਕੋਲੇ ਇਹ ਮੰਨਿਆ ਵੀ ਮੈਂ 6 ਲੱਖ ਰੁਪਏ ਦੀ ਠੱਗੀ ਮਾਰੀ ਵੀ ਬਾਕੀ ਪੈਸੇ ਮਾਨੂੰ ਦੇਤੇ 10 ਲੱਖ ਟੋਟਲ ਠੱਗੀ ਦਾ ਸੀਗਾ ਸੋ ਮੈਂ ਇਹੋ ਜੇ ਲੋਕਾਂ ਨੂੰ ਵੀ ਸ਼ਰਮ ਦਿਨਾ ਹੈ ਵੀ ਤੁਹਾਨੂੰ ਵੀ ਸ਼ਰਮ ਆਉਣੀ ਚਾਹੀਦੀ ਤੁਸੀਂ ਲਾਲਚ ਵਸ ਪੈ ਕੇ ਮਤਲਬ ਲੱਖਾਂ ਰੁਪਏ ਦੀ ਠੱਗੀ ਜਿਹੜੀ ਲੋਕਾਂ ਮਤਲਬ ਮਰਵਾ ਰਹੇ ਹੋ ਠੀਕ ਹੈ ਜਿਵੇਂ ਪਿਛਲੇ ਦਿਨੀ ਆਹ ਸੋਨੇ ਦੇ ਝਾਂਸੇ ਵਿੱਚ ਕਿੰਨੇ ਕਿੰਨੇ ਲੱਖਾਂ ਰੁਪਏ ਦੇ ਜਿਹੜੇ ਸਾਹਮਣੇ ਤੁਹਾਡੇ ਆਇਆ ਵੀ ਲੱਖਾਂ ਰੁਪਏ ਦੀ ਠੱਗੀਆਂ ਮਾਰੀਆਂ ਗਈਆਂ ਇਹ ਬਾਬੇ ਤੋਂ ਇਹ ਕਹਿੰਦਾ ਜੀ ਮੈਂ ਪੈਸੇ ਦੇ ਦੂੰਗਾ 6 ਲੱਖ ਰੁਪਇਆ ਵੀ ਮੈਨੂੰ ਉਹ ਸੰਤ ਤੁਹਾਨੂੰ ਵੀ ਜਾਣਦੇ ਮੈਨੂੰ ਵੀ ਜਾਣਦੇ ਆ ਵੀ ਮੇਰੀ ਮਰਤੇ ਐਫ ਆਈ ਆਰ ਨਾ ਹੋਵੇ ਪਰਚਾ ਨਾ ਹੋਵੇ ਯਾਨੀ ਕਿ ਮੈਂ ਇਹ ਵੀ ਦੱਸਦਾ ਮੈਂ ਇਹਦੇ ਤੇ ਇੱਕ ਐਫ ਆਈ ਆਰ ਹੋਈ ਵੀ ਆ ਪਹਿਲਾਂ ਜੇ ਸੋ ਇਹਦਾ 4 ਮਹੀਨੇ ਪਹਿਲਾਂ ਇੱਕ ਨੌਜਵਾਨ ਪੁੱਤ ਵੀ ਮਰਿਆ ਚਿੱਟੇ ਦੇ ਵਿੱਚ ਜਿਵੇਂ ਉਹ ਬਾਬੇ ਦਾ ਮਰਿਆ ਮਤਲਬ ਕੀਤੇ ਕਰਮਾਂ ਦੀ ਸਜ਼ਾ ਵੀ ਸਾਹਮਣੀ ਹੈ ਸੋ ਉਸ ਤੋਂ ਬਾਅਦ ਜੀ ਮਤਲਬ 6 ਮਹੀਨੇ ਪਹਿਲਾਂ ਨੇ 10 ਲੱਖ ਰੁਪਇਆ ਲਿਆ ਕਿਵੇਂ ਕਿਵੇਂ ਲਿਆ ਸਾਰੀ ਸੱਚ ਕੋ ਡਿਟੇਲ ਹੈ ਜੀ 90000 98000 ਰੁਪਇਆ 1052 ਇਦਾਂ ਪੈਸੇ ਪਾਏ ਉਸ ਤੋਂ ਬਾਅਦ ਜੀ ਚਲੋ ਅਸੀਂ ਉਹ ਬਾਬਾ ਜੀ ਨੂੰ ਆਪਦੇ ਘਰੇ ਬੁਲਾਇਆ ਮੈਂ ਮੈਂ ਬਾਬਾ ਜੀ ਨੂੰ ਕਿਹਾ ਵੀ ਤੁਹਾਡਾ ਇਹ ਜਾਣ ਪਛਾਣ ਦਾ ਬੰਦਾ ਵੀ ਆਹ ਗੱਲਬਾਤ ਉਹ ਘੰਟੇ ਤੋਂ ਸਾਡੇ ਕੋਲ 7 ਵਜੇ ਆ ਜਾਂਦੇ ਜੀ 7 ਵਜੇ ਆ ਕੇ ਜੀ ਉਹਨਾਂ ਨੇ ਕਿਹਾ ਵੀ ਚਲੋ ਜੀ ਇਹ ਤੇ ਐਫ ਆਈ ਆਰ ਨਾ ਹੋਵੇ ਪਰਚਾ ਨਾ ਹੋਵੇ ਜੇ ਪੈਸੇ ਪਰਿਵਾਰ ਨੂੰ ਮੋੜਦਾ ਹੈ ਇਹ ਗਾਂ ਤੋਂ ਇਹਦੀ ਵੀਡੀਓ ਬਣਾ ਲਓ ਵੀ ਕੋਈ ਵੀ ਇਹ ਐਹੋ ਜਿਹਾ ਗਲਤ ਕੰਮ ਨਹੀਂ ਕਰੂਗਾ ਚਲੋ ਸਾਨੂੰ ਆਸ ਹੁੰਦੀ ਹੈ ਵੀ ਬੰਦਾ ਸੁਧਰ ਦੇ ਇੱਕ ਵਾਰੀ ਪਰ ਅਸੀਂ ਕੀ ਹੋਇਆ ਜੀ ਉੱਥੇ ਮਤਲਬ ਬਾਬਾ ਜੀ ਦੇ ਨਾਲ ਜੁਮੇਵਾਰੀ ਚ ਇਹ ਆਪਦੀ ਗੱਡੀ ਠੱਲ ਗਿਆ ਇੱਕ ਸਵਿਫਟ ਡਿਜ਼ਾਇਰ ਗੱਡੀ ਹੈ 2024 ਮਾਡਲ ਉਹ ਗੱਡੀ ਅਸੀਂ ਧਰਮਕੋਟ ਪਰਿਵਾਰ ਦੇ ਘਰੇ ਭੇਜ ਦਿੱਤੀ ਵੀ ਤੁਹਾਡੇ ਪੈਸੇ 1 ਮਹੀਨੇ ਨੂੰ ਬੰਦਾ ਦੇ ਜੂਗਾ ਤੇ ਇਮਾਨਤ ਤੌਰ ਤੇ ਗੱਡੀ ਖੜੀ ਹੈ ਦੀ ਤੇ ਗੱਡੀ ਲੈ ਜੂਗਾ ਤੁਸੀਂ ਪੈਸੇ ਲੈ ਲਿਓ ਜਿੱਦੇ ਰਾਜੀਨਾਮਾ ਲਿਖਣਾ ਸਾਨੂੰ ਬੁਲਾ ਲਿਓ ਸੋ ਇਸ ਤਰੀਕੇ ਨਾਲ ਉਹ ਗੱਡੀ ਅਸੀਂ ਧਰਮਕੋਟ ਪਰਿਵਾਰ ਦੇ ਗ੍ਰਹਿ ਭੇਜਤੀ ਅੱਜ ਜੀ ਅਗਲਾ ਦਿਨ ਚੜਿਆ ਮਾਨਯੋਗ ਐਸਐਸਪੀ ਸਾਹਿਬ ਫੀਰਕੋਟ ਇੱਥੇ ਪਹੁੰਚ ਕੇ ਇਸ ਬੰਦੇ ਨੇ ਮੇਰੇ ਤੇ ਦਰਖਾਸਤ ਲਖਾਤੀ ਵੀ ਮੇਰੇ ਤੋਂ ਬਾਬਾ ਜੀ ਨੇ ਗੱਡੀ ਖੋਲੀ ਮਤਲਬ ਇਦਾਂ ਗਮਰਾ ਕਰ ਲਿਆ ਮੈਨੂੰ ਮਤਲਬ ਲੁੱਟ ਲਿਆ ਠੱਗ ਲਿਆ ਸੋ ਜਦੋਂ ਹੁਣ ਮਾਨਯੋਗ ਕਿਥੇ ਐਸਐਸਪੀ ਸਾਹਿਬ ਉਹਨਾਂ ਨੇ ਡੀਐਸਪੀ ਜੀ ਸਾਹਿਬ ਉਹਨਾਂ ਕੋਲੇ ਦਰਖਾਸਤ ਮਾਰ ਕੇ ਕੀਤੀ ਹੈ ਮੈਂ ਜਦੋਂ ਡੀਐਸਪੀ ਜੀ ਸਾਹਿਬ ਕੋਲੇ ਗਿਆ ਤੇ ਅਫਸਰਾਂ ਨੇ ਮੇਰੀ ਗੱਲ ਬਾਤ ਸੁਣੀ ਉਹਨਾਂ ਨੂੰ ਮੈਂ ਸਾਰੀਆਂ ਵੀਡੀਓਜ਼ ਵਿਖਾਈਆਂ ਜਿਵੇਂ ਜਿਵੇਂ ਨੋਟ ਬਣਾ ਰਿਹਾ ਤੋਂ ਜਿਵੇਂ ਜਿਵੇਂ ਠੱਗੀ ਮਾਰੀ ਪੈਸਾ ਲਿਆ ਸਾਰਾ ਕੁਝ ਮੈਂ ਅਫਸਰਾਂ ਦੀ ਨਿਗਾਹ ਵਿੱਚ ਕਰਤਾ ਸੋ ਬਾਕੀ ਆਪ ਜੀ ਦੇ ਰੂਬਰੂ ਹੋ ਕੇ ਮੈਂ ਬਿਆਨ ਦੇ ਰਿਹਾ ਤੇ ਮੈਂ ਤੁਹਾਨੂੰ ਵੀਡੀਓ ਵਿਖਾਉਣ ਦਾ ਜਿਹੜਾ ਕਰੂੰਗਾ ਕੋਸ਼ਿਸ਼ ਆ ਨੋਟ ਇਦਾਂ ਬਣਾ ਰਿਹਾ ਜੀ ਇੰਦਾ ਕਾਗਜ਼ ਕੱਟ ਕੇ ਨਾ ਜੀ ਆ ਦੇਖੋ ਮਤਲਬ ਲੋਕਾਂ ਨੂੰ ਬੇਨਤੀ ਹੈ ਥੋੜਾ ਜਿਹਾ ਸੁਚੇਤ ਰਹੋ ਜਾਗਰੂਕ ਰਹੋ ਤੁਹਾਨੂੰ ਚਾਂਸ ਦੇ ਕੇ ਨੋਟ ਬਣਾ ਕੇ ਅੱਗੇ ਮਾਥੇ ਉੱਤੇ ਭੇਜ ਦੱਸੀ ਤਾਂ ਲੋਕਾਂ ਨੂੰ ਫਤ ਨਹੀਂ ਜੀ ਨਹੀਂ ਮਤਲਬ ਮੇਰੀ ਗੱਲ ਸਮਝੋ ਵੀ ਜਿਵੇਂ ਮੈਂ ਤੁਹਾਨੂੰ ਸਮਝਾਇਆ ਵੀ ਪਹਿਲਾਂ ਤਾਂ ਪੰਜ ਕਾਗਜ਼ ਕੱਟ ਲਏ ਨੋਟਾਂ ਬਰਾਬਰ ਉਹਨਾਂ ਦੇ ਬੀਟਾ ਡੀ ਨੂੰ ਪਰਿਵਾਰ ਦੇ ਸਾਹਮਣੇ ਲਾ ਲੈਂਦੇ ਆ ਇਹ ਉਸ ਤੋਂ ਬਾਅਦ ਵਿੱਚ ਇੱਕ ਇੱਕ ਨੋਟ ਰੱਖ ਦਿੰਦੇ ਆ ਪੰਜ ਨੋਟ ਹੋ ਗਏ ਪੰਜ ਕਾਗਜ਼ ਹੋ ਗਏ ਇਹਨਾਂ ਨੇ ਉੱਤੇ ਕਾਗਜ਼ ਚੜਾ ਕੇ ਨਾ ਜੀ ਸ਼ੀਸ਼ੇ ਬਣਾਏ ਆ ਵੀ ਇਹ ਬਾਹਰਲੇ ਲੈਂਚ ਆ ਤੇ ਮਤਲਬ ਇੰਨਾ ਮਤਲਬ ਉਹ ਜਿਹੜੇ ਫਿਰ ਵੀ ਲੈਂਜ ਨੋਟ ਦਾ ਨੋਟ ਵਡਾਉਣਗੇ ਇੱਕ ਨੋਟ ਦਾ ਇੱਕ ਪਾਗੇ ਨੋਟ ਨਗਰੀ ਕਹਿ ਕੇ ਲੋਕਾਂ ਨੂੰ ਕਿ ਠੱਗੀ ਦਾ ਅਖੰਡਵਾਦ ਦੇ ਵਿੱਚ ਜਨਕੀ ਬੜਾਵਾ ਦਿੰਦੇ ਸੀ ਲੋਕਾਂ ਨੂੰ ਪੈਸੇ ਬਖੰਡਵਾਦ ਤਾਂ ਚਲੋ ਉਹਦੇ ਵਿੱਚ ਦੂਰ ਰਹਿ ਗਿਆ ਲੋਕੀ ਲੱਖਾਂ ਰੁਪਈਆ ਦੀਆਂ ਠੱਗੀ ਦਾ ਸ਼ਿਕਾਰ ਹੋਈ ਜਾਂਦੇ ਆ ਸੋ ਇਸ ਤਰੀਕੇ ਨਾਲ ਇੱਕ ਇਹਨਾਂ ਨੇ 10 ਨੋਟਾਂ ਤੇ ਬੀਟਾ ਡੀਨ ਲਾਈ ਹੁੰਦੀ ਪਹਿਲਾਂ ਹੀ ਉਹਨਾਂ ਤੇ ਵੀ ਉਵੇਂ ਹੀ ਮਤਲਬ ਗੋਲ ਕਰਕੇ ਨਾ ਧਾਗਾ ਬਲੇਟਾਂ ਤੋਂ ਜੇਬ ਚ ਪਾਇਆ ਸੀ ਇਹਨੇ ਸਾਰਾ ਮੰਨਿਆ ਸਾਡੇ ਕੋਲੇ ਤੋ ਮਤਲਬ ਜਦੋਂ ਪਰਿਵਾਰ ਦੇ ਸਾਹਮਣੇ ਬਹਿ ਕੇ ਬੀਟਾ ਡੀਨ ਲਾਉਂਦਾ ਉਹ ਜਿਹੜੀ ਭੁਗਲੀ ਜੀ ਬਣਾਈ ਹੈ ਉਹ ਜੇਬ ਚ ਪਾ ਲੈਂਦਾ ਤੇ ਦੂਜੀ ਉਹ ਕੱਢ ਕੇ ਤੇ ਉਹ ਪਾਣੀ ਚ ਸੜ ਦਿੰਦਾ ਤੋ ਦਸੇ ਨੋਟ ਨਿਕਲ ਆਉਂਦੇ ਆ ਮਤਲਬ ਐਦਾਂ ਦੇ ਲੋਕ ਜਿਹੜੇ ਠੱਗੀ ਦਾ ਸ਼ਿਕਾਰ ਹੋ ਰਹੇ ਉਹਨਾਂ ਨੂੰ ਵੀ ਸਾਡੀ ਬੇਨਤੀ ਹੈ ਵੀ ਕਿਰਪਾ ਕਰਕੇ ਤੁਸੀਂ ਜੇ ਤੁਹਾਡੇ ਕੋਲ ਬਾਲੇ ਪੈਸੇ ਆ ਗੁਰਦੁਆਰੇ ਮੰਦਰ ਚੜਾ ਦਿਓ ਕਿਤੇ ਮਾਸਟਰ ਕਿਤੇ ਲੋੜਵੰਦ ਗਰੀਬਾਂ ਨੂੰ ਵੰਡ ਦਿਓ ਤੇ ਤੁਸੀਂ ਲੱਖਾਂ ਰੁਪਏ ਦਾ ਪਹਿਲਾਂ ਠੱਗੀ ਦਾ ਸ਼ਿਕਾਰ ਹੋ ਜਾਂਦੇ ਫਿਰ ਤੁਸੀਂ ਹੁਣ ਤੁਸੀਂ ਬਾਹਰ ਮੂੰਹ ਕੱਢੀ ਜਾਂਦੇ ਹੋ ਵੀ ਭਾਈ ਸਾਡੇ ਨਾਲ ਠੱਗੀ ਵੱਜ ਗਈ ਸਾਡੇ ਨਾਲ ਰੋਜ਼ ਫੋਨ ਆਉ ਮਤਲਬ ਬੇਨਤੀ ਹੈ ਵੀ ਲੋਕਾਂ ਨੂੰ ਵੀ ਜਾਗਰੂਤ ਰਹੋ ਜੀ ਬਸ ਧੰਨਵਾਦ